ਨਮਸਕਾਰ, ਆਸ਼ੀਸ਼ ਮਿੱਤਲ ਫੇਰ ਆਰਸੀਨ ਤੋਂ। ਇੱਕ ਵਾਰ ਫਿਰ ਦਿਲਵਾਲਾ ਸੈੱਟ ਅਤੇ ਇਸ ਵਾਰ ਮੈਟਲਿਕ ਗੋਲਡ ਕਲਰ ਵਿੱਚ। ਇਹ ਸੈੱਟ ਪੰਜਾਬ ਹੁਸ਼ਿਆਰਪੁਰ ਜਾ ਰਿਹਾ ਹੈ ਅਤੇ ਰੰਗ ਗਾਹਕ ਦੀ ਪਸੰਦ ਹੈ, ਫੈਬਰਿਕ ਗਾਹਕ ਦੀ ਪਸੰਦ ਹੈ, ਬੈਠਣ ਦੀ ਗਿਣਤੀ ਗਾਹਕ ਦੀ ਪਸੰਦ ਹੈ, ਟੇਬਲ ਸਾਈਡ ਟੇਬਲ ਦੁਬਾਰਾ ਗਾਹਕ ਦੀ ਪਸੰਦ ਹੈ। ਇਸ ਲਈ 100% ਕਸਟਮਾਈਜੇਸ਼ਨ ਵਿਕਲਪ ਜੋ ਅਸੀਂ ਪ੍ਰਦਾਨ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੈ। ਇਹ ਧਾਤੂ ਸੋਨੇ ਦਾ ਰੰਗ ਹੈ, ਸਾਡੇ ਨਿਯਮਤ ਐਂਟੀਕ ਸੋਨੇ ਦੇ ਉਲਟ ਜੋ ਮੈਂ ਤੁਹਾਨੂੰ ਪਹਿਲਾਂ ਹੀ ਕਈ ਵਾਰ ਦਿਖਾਇਆ ਹੈ। ਇਹ ਇੱਕ ਸਿੰਗਲ ਰੰਗ ਹੈ ਅਤੇ ਇਹ ਐਂਟੀਕ ਨਹੀਂ ਹੈ। ਧਾਤੂ ਦੇ ਆਪਣੇ ਵਿਸ਼ੇਸ਼ਤਾ ਹੈ। ਪਹਿਲਾਂ ਇਹ ਇੱਕ ਚਮਕਦਾਰ ਰੰਗ ਹੈ। ਇਹ ਚਮਕਦਾ ਹੈ। ਦੂਸਰੀ ਗੱਲ, ਇਸ ਵਿੱਚ ਦਾਣੇ ਹਨ, ਜਿਵੇਂ ਤੁਹਾਡੀਆਂ ਕਾਰਾਂ ਵਿੱਚ ਤੁਹਾਡੇ ਕੋਲ ਧਾਤੂ ਪੇਂਟ ਜਾਂ ਨਿਯਮਤ ਪੇਂਟ ਹੁੰਦਾ ਹੈ। ਧਾਤੂ ਦੇ ਆਪਣੇ ਅਨਾਜ ਹੁੰਦੇ ਹਨ। ਇੱਕ ਵਾਰ ਜਦੋਂ ਅਸੀਂ ਯੂਨਿਟ ਦੀ ਨੇੜਿਓਂ ਨਜ਼ਰ ਮਾਰ ਲੈਂਦੇ ਹਾਂ, ਤਾਂ ਮੈਂ ਤੁਹਾਨੂੰ ਦਿਖਾਵਾਂਗਾ। ਪਹਿਲਾਂ ਇੱਥੇ ਸੈੱਟ ਇੱਕ 3 ਸੀਟਰ, ਇੱਕ 2 ਸੀਟਰ, ਦੋ ਕੁਰਸੀਆਂ ਹੈ। ਇਹ 7 ਸੀਟਰ ਸੈੱਟ ਹੈ, ਜਿਸ ਵਿੱਚ 4x2 table ਅਤੇ ਦੋ ਸਾਈਡ ਟੇਬਲ ਹਨ, ਇੱਕ ਇਸ ਕੋਨੇ ਵਿੱਚ, ਇੱਕ ਉਸ ਕੋਨੇ ਵਿੱਚ, ਜਿਸ ਨੂੰ ਤੁਸੀਂ ਚਾਹੁੰਦੇ ਹੋ ਕਿ ਰੱਖਿਆ ਜਾ ਸਕਦਾ ਹੈ। ਹੁਣ ਇਸ ਰੰਗ ਬਾਰੇ ਚੰਗੀ ਗੱਲ ਇਹ ਹੈ ਕਿ ਇਹ ਚਮਕਦਾਰ ਚੀਜ਼ ਹੈ। ਇਸ ਲਈ ਜਿੱਥੇ ਵੀ ਤੁਸੀਂ ਇਸ ਨੂੰ ਪਾਉਂਦੇ ਹੋ, ਜਿੱਥੇ ਵੀ ਇਹ ਹੈ ਅਤੇ ਸਹੀ ਰੋਸ਼ਨੀ ਵਿੱਚ ਜੋ ਕੋਈ ਵੀ ਪ੍ਰਵੇਸ਼ ਕਰਨ ਜਾ ਰਿਹਾ ਹੈ, ਵਿਅਕਤੀ ਨੇ ਜੋ ਚੁਣਿਆ ਹੈ, ਉਸ ਦੀ ਜ਼ਰੂਰ ਕਦਰ ਕਰੋਗੇ। ਰੰਗ ਹਮੇਸ਼ਾ ਇੱਕ ਖਾਸ ਵਿਕਲਪ ਹੁੰਦੇ ਹਨ। ਤੁਹਾਨੂੰ ਇੱਕ ਰੰਗ ਪਸੰਦ ਹੋ ਸਕਦਾ ਹੈ ਜੋ ਸ਼ਾਇਦ ਮੈਨੂੰ ਪਸੰਦ ਨਾ ਆਵੇ। ਕੁਝ ਇਸ ਨੂੰ ਬਹੁਤ ਚਮਕਦਾਰ ਜਾਂ ਬਹੁਤ ਗਲੋਸੀ ਕਹਿ ਸਕਦੇ ਹਨ, ਪਰ ਕਿਸੇ ਨੂੰ ਇਹ ਬਹੁਤ ਪਸੰਦ ਹੋਵੇਗਾ। ਇਸ ਗਾਹਕ ਦੇ ਤੌਰ ਤੇ ਉਸ ਨੂੰ ਇਹ ਰੰਗ ਬਹੁਤ ਪਸੰਦ ਆਇਆ ਅਤੇ ਇਸ ਲਈ ਉਸ ਨੂੰ ਇਹ ਰੰਗ ਮਿਲਿਆ ਅਤੇ ਕਾਲੇ ਫੈਬਰਿਕ ਦੇ ਨਾਲ ਇੱਕ ਸੁਨਹਿਰੀ ਥੀਮ ਦੇ ਨਾਲ ਮੱਧ ਵਿੱਚ ਇੱਕ ਡਮਾਸਕ ਡਿਜ਼ਾਈਨ ਦੇ ਨਾਲ। ਸੈਟਅਪ 7 ਸੀਟਰ, 5 ਸੀਟਰ, 9 ਸੀਟਰ, 10 ਸੀਟਰ, ਇਹ ਤੁਹਾਡੀ ਪਸੰਦ ਹੈ। ਹਾਲਾਂਕਿ ਤੁਹਾਨੂੰ ਇਹ ਪਸੰਦ ਹੈ, ਅਸੀਂ ਇਸ ਨੂੰ ਬਣਾਵਾਂਗੇ। ਇਹ ਉਹ ਮਿਆਰੀ ਡਿਜ਼ਾਈਨ ਹੈ ਜੋ ਅਸੀਂ ਦੁਨੀਆ ਭਰ ਅਤੇ ਭਾਰਤ ਦੇ ਹਰ ਹਿੱਸੇ ਵਿੱਚ ਬਣਾ ਅਤੇ ਵੇਚ ਰਹੇ ਹਾਂ। ਅਤੇ ਤੁਹਾਡੇ ਕੋਲ ਬਹੁਤ ਸਾਰੀਆਂ ਫਿਲਮਾਂ ਹੋਣੀਆਂ ਚਾਹੀਦੀਆਂ ਹਨ। ਤੁਸੀਂ ਇਸ ਡਿਜ਼ਾਈਨ ਨੂੰ ਕਈ ਵਾਰ ਦੇਖਿਆ ਹੋਵੇ। ਜ਼ਿਆਦਾਤਰ ਸਾਡੇ ਤਾਮਿਲ ਅਤੇ ਤੇਲਗੂ ਉਦਯੋਗ ਵਿੱਚ ਬਹੁਤ ਸਾਰੀਆਂ ਫਿਲਮਾਂ ਵਿੱਚ ਇੱਕੋ ਡਿਜ਼ਾਈਨ ਕਈ ਵਾਰ ਉਪਲਬਧ ਹੁੰਦਾ ਹੈ। ਤੁਸੀਂ ਕਈ ਵਾਰ ਇੱਕੋ ਜਿਹੇ ਸੰਕਲਪ, ਵੱਡੇ ਛੋਟੇ ਵੱਖੋ ਵੱਖਰੇ ਰੰਗ ਦੇਖੇ ਹੋਣਗੇ ਵੱਖ-ਵੱਖ ਫੈਬਰਿਕ ਵਿੱਚ। ਇਹ ਸਾਡੇ ਸ਼ਹਿਰ ਸਹਾਰਨਪੁਰ ਦਾ ਇੱਕ ਬਹੁਤ ਹੀ ਵਧੀਆ ਡਿਜ਼ਾਈਨ ਅਤੇ ਇੱਕ ਟ੍ਰੇਡਮਾਰਕ ਸੈੱਟ ਹੈ, ਕਿਉਂਕਿ ਇਹੀ ਸੈੱਟ ਸ਼ੀਸ਼ਮ ਦੀ ਲੱਕੜ ਵਿੱਚ, ਹਲਕੇ ਲੱਕੜ ਵਿੱਚ, ਐਂਟੀਕ ਵਿੱਚ ਬਣਾਇਆ ਜਾਂਦਾ ਹੈ, ਬਹੁਤ ਘੱਟ ਕੀਮਤ ਵਿੱਚ ਅਤੇ ਚੰਗੀ ਕੁਆਲਿਟੀ ਵਿੱਚ, ਜਿਵੇਂ ਕਿ ਅਸੀਂ ਹੁਣ ਦੇਖ ਰਹੇ ਹਾਂ। ਹੁਣ ਇੱਥੇ ਮੈਂ ਤੁਹਾਨੂੰ ਮੈਟਲਿਕ ਪੇਂਟ ਦੀ ਚਮਕਦਾਰ ਚੀਜ਼ ਦਿਖਾਉਣਾ ਚਾਹਾਂਗਾ।
ਹੁਣ ਲਾਈਟਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਨਾਜ ਧਾਤੂ ਦਾਣੇ ਸਾਫ਼ ਦਿਖਾਈ ਦੇ ਰਹੇ ਹਨ ਅਤੇ ਇਹ ਧਾਤੂ ਰੰਗ ਦੀ ਸੁੰਦਰਤਾ ਹੈ ਜੋ ਜਦੋਂ ਯੂਨਿਟ ਤੇ ਲਾਈਟਾਂ ਆਉਂਦੀਆਂ ਹਨ ਤਾਂ ਬਹੁਤ ਸਪਸ਼ਟ ਤੌਰ ਤੇ ਦਿਖਾਈ ਦਿੰਦੇ ਹਨ। ਫੈਬਰਿਕ ਰੰਗ, ਜੇ ਤੁਸੀਂ ਕੁਝ ਹੋਰ ਚਾਹੁੰਦੇ ਹੋ ਜੋ ਕੀਤਾ ਜਾ ਸਕਦਾ ਹੈ, ਅਤੇ ਇਹ ਸੈੱਟ ਮੈਂ ਤੁਹਾਨੂੰ ਕੁਦਰਤੀ ਰੰਗ ਵਿੱਚ ਸ਼ੀਸ਼ਮ ਰੰਗ ਵਿੱਚ ਦਿਖਾਇਆ ਹੈ। ਐਂਟੀਕ ਸੋਨੇ ਵਿੱਚ ਅਤੇ ਇਸ ਵਾਰ ਸ਼ਾਹੀ ਸੋਨੇ ਦੇ ਰੰਗ ਵਿੱਚ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਨੂੰ ਚਮਕਦਾਰ ਸੋਨੇ ਦਾ ਰੰਗ ਵੀ ਕਿਹਾ ਜਾਂਦਾ ਹੈ ਅਤੇ ਇਹ ਮੱਧ ਪੂਰਬ ਵਿੱਚ ਸਭ ਤੋਂ ਵੱਧ ਪਸੰਦੀਦਾ ਰੰਗਾਂ ਵਿੱਚੋਂ ਇੱਕ ਹੈ। ਬਹੁਤ ਸਾਰੇ ਫਰਨੀਚਰ ਜੋ ਤੁਸੀਂ ਮੱਧ ਪੂਰਬੀ ਦੇਸ਼ਾਂ ਵਿੱਚ ਦੇਖਦੇ ਹੋ, ਇਸ ਰੰਗ ਦੇ ਸਮਾਨ ਹਨ। ਪਰ ਤੁਹਾਡੀ ਪਸੰਦ, ਤੁਹਾਡੀ ਚੋਣ, ਅਤੇ ਅਸੀਂ ਇਸ ਨੂੰ ਤੁਹਾਡੇ ਅਨੁਸਾਰ ਬਣਾਵਾਂਗੇ। ਭਾਰਤ ਵਿੱਚ ਕਿਤੇ ਵੀ ਤੁਸੀਂ ਚਾਹੁੰਦੇ ਹੋ, ਅਸੀਂ ਉੱਥੇ ਪਹੁੰਚਾ ਸਕਦੇ ਹਾਂ। ਭਾਰਤ ਤੋਂ ਬਾਹਰ ਤੁਸੀਂ ਚਾਹੁੰਦੇ ਹੋ, ਸਾਨੂੰ ਦੱਸੋ, ਅਸੀਂ ਡਿਲੀਵਰੀ ਦਾ ਪ੍ਰਬੰਧ ਕਰਾਂਗੇ। ਕੋਈ ਵੀ ਸੈਟਅਪ ਜੋ ਤੁਸੀਂ ਚਾਹੁੰਦੇ ਹੋ, ਤੁਸੀਂ ਕੁਝ ਜੋੜਨਾ ਚਾਹੁੰਦੇ ਹੋ, ਤੁਸੀਂ ਕੁਝ ਘਟਾਉਣਾ ਚਾਹੁੰਦੇ ਹੋ, ਸਾਨੂੰ ਦੱਸੋ, ਅਸੀਂ ਤੁਹਾਡੇ ਲਈ ਇਹ ਕਰ ਸਕਦੇ ਹਾਂ। ਸਾਰੇ ਇਕੱਠੇ ਇੱਕ ਵਧੀਆ ਸੈੱਟ। ਕੀਮਤ ਲਈ ਤੁਸੀਂ ਸਾਡੀ ਵੈਬਸਾਈਟ ਤੇ ਜਾ ਸਕਦੇ ਹੋ। ਇੱਥੇ ਬਹੁਤ ਸਾਰੇ ਵਿਕਲਪ ਹਨ। ਅਸਲ ਡਿਜ਼ਾਈਨ ਲਈ 100 ਤੋਂ ਵੱਧ ਵਿਕਲਪ, ਅਸਲ ਵੀਡੀਓ ਜੋ ਅਸੀਂ YouTube ਤੇ ਪੋਸਟ ਕੀਤੇ ਹਨ। ਹੁਣ ਸਾਡੇ ਕੋਲ ਅਸਲ ਸਮੱਗਰੀ ਲਈ ਤੇ 400 ਤੋਂ ਵੱਧ ਵੀਡੀਓ ਆ। ਇਸ ਲਈ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਬਰਾਊਜ਼ ਕਰ ਸਕਦੇ ਹੋ ਅਤੇ ਚੁਣ ਸਕਦੇ ਹੋ। ਅਸੀਂ ਇਸ ਨੂੰ ਤੁਹਾਡੀ ਲੋੜ ਅਨੁਸਾਰ 100% ਵਿਅਕਤੀਗਤ ਬਣਾਵਾਂਗੇ। ਕਿਰਪਾ ਕਰਕੇ ਕੁਝ ਟਿੱਪਣੀਆਂ ਵਿੱਚ ਸਾਨੂੰ ਦੱਸੋ ਕਿ ਅਸੀਂ ਕਿਵੇਂ ਕਰ ਰਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।